ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਲਓ ਜੀ ਹੋਲੀ, ਬੜੇ ਭਾਗਾਂ ਤੇ ਬੜੇ ਕਰਮਾਂ ਵਾਲਿਆਂ ਨੂੰ ਆਉਂਦੀ ਆ ਹੋਲੀ। ਦੇਖੋ ਹੋਲੀ ਦੇ ਰੰਗ ਕਿੱਦਾਂ ਇੱਕ ਦੂਜੇ ਦੇ ਨਾਲ, ਦੇਖੋ ਕਿੰਨਾ ਚਾਅ ਆ ਨਾ ਹੋਲੀ ਦਾ। ਇਹ ਪਹਿਲਾਂ ਤੋਂ ਤਿਉਹਾਰ ਆਪਾਂ ਸਾਰੇ ਜਾਣੇ ਮਨਾਉਂਦੇ ਆਉਂਦੇ ਹਾਂ। ਜਿਹੜਾ ਹੋਲੀ ਦਾ ਤਿਉਹਾਰ ਆ, ਇੱਕ ਸਾਰਿਆਂ ਦਾ ਸਾਂਝਾ ਤਿਉਹਾਰ ਆ ਇਹ, ਅਤੇ ਖੁਸ਼ੀ ਵੀ ਕਰਨੀ ਚਾਹੀਦੀ ਆ। ਪਰ ਇਹ ਆ ਕਿ ਰੰਗਾਂ ਤੋਂ ਬਚੋ, ਜਿਹੜੇ ਪੱਕੇ ਰੰਗ ਆ, ਇਹ ਪੱਕੇ ਰੰਗਾਂ ਤੋਂ ਬਚੋ। ਦੇਖੋ ਉਹ ਦੇਖੋ, ਦੇਖੋ ਕਿੱਦਾਂ, ਵੈਸੇ ਤਾਂ ਮੈਨੂੰ ਲੱਗਦਾ ਇਹਨਾਂ ਨੇ ਕੱਚੇ ਰੰਗ ਹੀ ਆ ਕਹਿੰਦੇ ਲਿਆਂਦੇ ਅਸੀਂ। ਅਤੇ ਕੱਚਾ ਇਹ ਆਹ ਲਓ, ਇਹ ਆਹ ਦੇਖੋ, ਇਹ ਲਓ ਜੀ, ਦੇਖੋ ਅੱਬਾ ਤੇਰੇ, ਲੈ ਵੀ ਛੁਡਾ ਕੇ ਭੱਜ ਗਿਆ। ਇਹ ਲਓ ਜੀ, ਇਹ ਹੁਣ ਕਹਿੰਦਾ ਆ ਲੈਣ ਦੇ, ਖੜ੍ਹ ਗਏ ਇੱਥੇ ਲੁੱਕ ਕੇ। ਇਹ ਉੱਧਰ ਵੀ ਦੇਖੋ ਤਿਆਰ ਆ, ਇੱਕ ਆਹ ਆਉਂਦਾ ਜੀ, ਦੇਖੋ ਇਹ ਵੀ ਰੰਗ ਪਾਉਣ ਨੂੰ ਆਉਂਦਾ। ਇਹ ਵੀ ਇੱਕ ਮਤਲਬ ਨਾ ਜਿੱਦਾਂ ਕੁਸ਼ਤੀ ਔਰ ਹੁਸ਼ਿਆਰੀ ਔਰ ਫੁਰਤੀ ਦਾ ਕੰਮ ਆ। ਆਹ ਦੇਖੋ, ਇਹ ਉਹ ਤੋਂ ਉਹਨੇ ਕੈਚ ਕਰਾਇਆ। ਇਹ ਉਹ ਲੈ, ਉਹ ਵੀ ਫੁੱਟ ਗਿਆ ਜਦੋਂ ਕੈਚ ਕਰਾਉਣ ਲੱਗਾ। ਆ ਗਿਆ ਜੀ, ਆ ਗਿਆ, ਲਾ ਲੈ ਆ ਗਿਆ ਜੀ। ਇਹ ਲਓ ਕਿੱਦਾਂ ਰੰਗਾ। ਇਹ ਵੀ ਇੱਕ ਬਹੁਤ ਮਤਲਬ ਹੁਸ਼ਿਆਰੀ ਵਾਲਾ ਕੰਮ ਆ ਨਾ, ਜਿੱਦਾਂ ਆਪਾਂ ਕਹਿੰਦੇ ਨੇ ਵੀ ਬੱਚੇ ਦੇ ਬਚਪਨ ਦੇ ਵਿੱਚ ਚਲੋ ਬਈ ਜਿੱਦਾਂ ਹੁੰਦੇ ਆ ਨਾ ਵੀ ਇਹ ਲੁੱਕ ਕੇ ਖੜ੍ਹ ਕੇ। ਲਓ ਜੀ, ਫੇਰ ਭਰਤਾ ਉਹਨੂੰ। ਇਹ ਲਓ ਜੀ, ਇਹ ਮੈਨੂੰ ਲੱਗਦਾ ਹੁਣ ਫੇਰ ਆਊਗਾ, ਉਹ ਦੇਖਦਾ ਆ ਉਹ। ਇਹ ਆਹ ਲੈ, ਇਹ ਦੇਖ ਮਦਾ ਇਹ ਇੱਥੇ ਇੱਕ ਹੋਰ ਵੀ ਇਹ ਆ ਗਿਆ, ਆ ਗਿਆ, ਆ ਗਿਆ, ਭੱਜਿਆ ਆ ਗਿਆ, ਫੇਰ ਆ ਗਿਆ, ਆ ਗਿਆ, ਉਹ ਇੱਧਰ ਨੂੰ ਚਲੇ ਗਏ ਆ। ਅਤੇ ਚਲੋ ਉਹ ਦੇ ਹੁਣ ਉੱਧਰ ਲੱਗ ਪਿਆ, ਇਹ ਇੱਧਰ ਅੰਦਰ ਵੜ ਗਿਆ। ਦੇਖਦੇ ਆ ਇੱਕ ਦੂਜੇ ਨੂੰ। ਇਹ ਆ ਲਓ, ਦੋ ਜਾਣੇ ਹੋਰ ਆ ਗਏ। ਹੁਣ ਤਾਂ ਘੇਰਾ ਪਾ ਲੈਣਾ ਮੈਨੂੰ ਲੱਗਦਾ ਇਹਨਾਂ ਨੇ। ਇੱਕ ਇੱਧਰ ਨੂੰ ਭੱਜਿਆ, ਹੁਣ ਨਹੀਂ ਛੱਡਦੇ। ਇਹ ਉਹ ਦੇ ਆ ਲੈ ਜੀ, ਇਹ ਲਓ ਜੀ, ਲਓ, ਇਹ ਲੈ ਕੇ ਬਾਲਟੀ ਲੈ ਕੇ ਭੱਜ ਗਿਆ ਮਗਰ ਹੀ। ਇਹ ਚੱਲ, ਇਹ ਚੱਲ, ਲੈ ਬਈ। ਇਹ ਟਿੱਡਾ ਜਿਹਾ ਬੜਾ ਸ਼ੈਤਾਨ ਵਾਲਾ। ਇਹ ਲਓ ਜੀ, ਇਹ ਆਹ ਲੈ ਆ ਜਾਂਦਾ, ਲੈ ਜੀ, ਇਕੱਲਾ ਹੀ ਬੁੱਕੀ ਜਾਂਦਾ। ਆ ਗਿਆ, ਹੋਰ ਆ ਗਏ, ਇਹ ਆ ਗਏ ਜੀ ਤਿੰਨ ਚਾਰ ਜਣੇ। ਲੈ ਜੀ, ਕੱਢ ਲਿਆਂਦਾ ਅੰਦਰੋਂ ਉਹਨੂੰ, ਤਾਂ ਚੱਕੀ ਬਾਲਟੀ ਲੈ ਗਿਆ ਪਾਣੀ ਦੀ ਭਰਨ। ਇਹ ਉਹ ਲੈ ਜੀ, ਇਹ ਹੋਲੀ ਆ, ਬੜੇ ਚਾਅ ਹੁੰਦਾ ਨਿਆਣਿਆਂ ਨੂੰ, ਸਾਰਿਆਂ ਨੂੰ ਚਾਅ ਆ ਵੈਸੇ ਸਾਰਿਆਂ ਨੂੰ। ਇਹ ਲੈ ਵੀ ਭੱਜ ਗਿਆ ਤੇ ਮਗਰ ਇਹ ਚੱਲ ਗਿਆ, ਚੱਲ ਗਿਆ, ਉਹਦੇ ਇੱਧਰ ਚੱਲ ਗਿਆ। ਇਹ ਫੜ ਲਿਆ, ਫੜ ਲਿਆ ਬਈ, ਲੈ ਵੀ ਫੜ ਲਿਆ ਬਈ, ਚੱਲ ਵੇ ਲੈ ਵੀ, ਬਾਕੀ ਮਗਰ ਭੱਜ ਗਿਆ ਉਹਨੂੰ ਹੁਣ ਦੁਆ ਕਰਨ ਵਾਸਤੇ। ਠੀਕ ਆ, ਇਹ ਉਹ ਲੈ ਚੱਲ ਗਏ। ਇਹ ਲੈ ਵੀ ਹੁਣ ਨਹੀਂ ਛੱਡਦੇ ਉਹਨੂੰ। ਲੈ ਫੜ ਲਿਆ, ਪਾ ਲਿਆ ਘੇਰਾ। ਹੁਣ ਸਾਰਿਆਂ ਨੇ ਜਿੰਨੇ ਵੀ ਹੁੰਦੇ ਆ ਇਹਦੇ 'ਚ, ਇਹ ਨਹੀਂ ਹੁੰਦਾ ਕੋਈ ਵੀ, ਇਹ 'ਚ ਜਿੰਨੇ ਵੀ ਹੁੰਦੇ ਆ ਸਾਰਿਆਂ ਨੇ, ਜਿਹੜਾ ਫੜ ਹੋ ਗਿਆ ਬਸ ਉਹਨੂੰ ਮਲ ਦੇਣਾ ਇਹਨਾਂ ਨੇ। ਇਹ ਹੋਲੀ ਆ ਜੀ। ਵੈਸੇ ਰੰਗ ਮੈਂ ਪੁੱਛਿਆ ਇਹਨਾਂ ਨੂੰ, ਕਹਿੰਦੇ ਕੱਚੇ ਹੀ ਆ। ਪਾਣੀ ਨਾਲ ਦੇਖੋ, ਇਹ ਪਾਣੀ। ਇਹ ਲਓ ਜੀ, ਇਹ ਚੱਲ, ਇਹ ਚੱਲ, ਚਲੋ ਜੀ, ਲਓ ਲਓ। ਇਹ ਫੇਰ ਭੱਜਿਆ, ਫੇਰ ਭੱਜਿਆ। ਲਓ ਜੀ, ਲੈ ਆ ਵੇ ਆ ਗਿਆ ਟਿੱਡਾ ਜਿਹਾ। ਲੈ ਇਹ ਉਹ ਲੈ, ਦੇਖੋ ਕਿੱਦਾਂ ਦੇ ਇਹ ਚੱਲ, ਇਹ ਲੈ ਜੀ, ਹਟਦੇ ਨਹੀਂ, ਦੇਖ ਲਓ। ਲੈ ਜੀ, ਵਾਹ ਜੀ ਵਾਹ। ਇਹ ਲੈ, ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਹ ਵੀ ਬਹੁਤ ਮਤਲਬ ਇੱਕ ਨਾ ਜਿੱਦਾਂ ਆਪਾਂ ਖੇਡਾਂ ਖੇਡਦੇ ਹਾਂ, ਕਬੱਡੀ ਹੋ ਗਿਆ, ਟੂਰਨਾਮੈਂਟ ਜੇ ਹੋ ਗਿਆ ਸਾਰਾ, ਇਹਦੇ 'ਚ ਵੀ ਦੇਖੋ ਐਨ ਦੇਖੋ ਪੂਰੇ ਜੋਸ਼ ਦੇ ਨਾਲ ਇਹ ਮਤਲਬ ਨਾ ਸਾਰੇ ਜਾਣੇ ਦੇਖੋ ਆਪਣਾ ਆਪਣਾ ਦਾਅ ਲਾਉਣ ਲੱਗੇ ਹੋਏ ਸਾਰੇ ਜਾਣੇ। ਲੈ ਕੋਈ ਕਿਸੇ ਪਾਸੇ ਦੀ, ਕੋਈ ਕਿਸੇ ਪਾਸੇ ਦੀ ਨਾ, ਸਾਰੇ ਜਾਣੇ ਲੱਗੇ ਹੋਏ ਆ। ਚੱਲ ਲੈ, ਇਹ ਲੈ ਜੀ, ਹੁਣ ਬਣ ਗਿਆ ਝੁੰਡ ਜਿਹਾ, ਇਕੱਠੇ ਹੋ ਗਏ ਇਹ। ਲਓ ਜੀ, ਇਹ ਹੋਲੀ, ਇਹ ਲੈ ਜੀ, ਫੜ ਲਿਆ ਇੱਕ ਦੂਜੇ ਕੋਲ, ਇਹ ਚੱਲ ਜੀ, ਇਹ ਭੂੰਗੜਿਆਂ 'ਚ ਪਾਣੀ ਪਾਇਆ ਇਹਨਾਂ ਨੇ। ਵਧੀਆ ਵੈਸੇ ਰੰਗਾਂ ਨਾਲੋਂ ਠੀਕ ਆ, ਕਿਉਂਕਿ ਜਿਹੜੇ ਰੰਗ ਹੁੰਦੇ ਪੱਕੇ ਰੰਗ ਹੁੰਦੇ, ਜਿਹੜੇ ਹੁਣ ਅੱਜ ਕੱਲ੍ਹ ਆਉਂਦੇ ਪੱਕੇ ਰੰਗ ਕੈਮੀਕਲ ਵਾਲੇ ਪੈ ਜਾਵੇ ਅੱਖਾਂ 'ਚ ਪੈ ਜਾਂਦੇ ਆ। ਇਹ ਅਤੇ ਮੈਂ ਪੁੱਛਿਆ ਇਹਨਾਂ ਨੂੰ, ਇਹ ਕਹਿੰਦੇ ਨਹੀਂ ਜੀ, ਕੱਚੇ ਹੀ ਰੰਗ ਆ, ਮਤਲਬ ਇਹ 'ਚ ਪੱਕਾ ਰੰਗ ਨਹੀਂ ਕੋਈ ਵੀ ਹੈਗਾ, ਪਰ ਥੋੜ੍ਹੇ ਜਿਹੇ ਰੰਗ ਵਰਤੇ ਆ, ਬਾਕੀ ਤਾਂ ਪਾਣੀ ਦੇ ਨਾਲ ਹੀ ਇਹ ਕਰਨ ਲੱਗੇ ਆਪਣਾ। ਇਹ ਲੈ ਜੀ, ਚੱਲ ਹਾਂ ਲੈ ਜੀ, ਘੱਟ ਕੋਈ ਨਹੀਂ ਕਿਸੇ ਤੋਂ, ਇੱਕ ਦੂਜੇ ਤੋਂ, ਸਭ ਇੱਕ ਦੂਜੇ ਤੋਂ ਚੜ੍ਹਦਾ ਹੀ ਚੜ੍ਹਦਾ ਆ, ਕੋਈ ਘੱਟ ਨਹੀਂ ਕਿਸੇ ਤੋਂ, ਇੱਕ ਦੂਜੇ ਤੋਂ ਉੱਪਰ ਦੇ ਹੀ ਆ ਸਾਰੇ ਜਿੰਨੇ ਵੀ ਹੈਗੇ। ਲਓ ਜੀ, ਕੋਈ ਮਤਲਬ ਇਹ ਦੇਖ ਲਓ ਜੀ ਸਭ ਇਹ ਚੱਲ ਜੀ, ਘੇਰ ਲਿਆ ਉਹਨੂੰ, ਘੇਰ ਲਿਆ, ਇੱਧਰੋਂ ਆ ਗਏ ਦੋ ਜਣੇ। ਚਲੋ ਜੀ, ਇਹ ਉਹ ਆ ਗਿਆ ਜੀ ਉੱਧਰੋਂ। ਚਲੋ ਇੱਕ ਉਹ ਦੇ ਕਿੱਥੇ ਘੇਰਿਆ ਉਹਨੂੰ, ਇਹ ਲੈ, ਇਹ ਫੜ ਲਿਆਂਦਾ, ਫੜ ਲਿਆਂਦਾ। ਇਹਨੂੰ ਮੈਂ ਜ਼ੂਮ ਕਰਕੇ ਦਿਖਾਣਾ। ਉਹ ਬਹੁਤ ਦੂਰ ਆ ਉਹ ਥੋੜ੍ਹਾ ਜਿਹਾ। ਮੈਂ ਤਾਂ ਵੈਸੇ ਉੱਪਰ ਇੱਧਰ ਉੱਪਰ ਹੀ ਸੀਗਾ, ਕੋਠੇ 'ਤੇ ਬਚਿਆ ਸੀਗਾ ਮੈਂ ਤਾਂ। ਵਾਜਾਂ ਤਾਂ ਮੈਨੂੰ ਵੀ ਮਾਰਦੇ ਸੀਗੇ, ਪਰ ਮੈਂ ਗਿਆ ਨਹੀਂ ਥੱਲੇ ਨੂੰ, ਮੈਂ ਉੱਪਰ ਹੀ ਅੰਦਰੋਂ ਗੇਟ ਦਾ ਕੁੰਡਾ ਜਿਹਾ ਲਾ ਕੇ ਉੱਪਰ ਹੀ ਚੜ੍ਹ ਗਿਆ। ਅਤੇ ਲਓ ਜੀ, ਇਹ ਉਹ ਦੇ ਲੈ, ਆਹ ਲੈ, ਉਹ ਦੇ ਕਿੱਥੇ ਘੇਰ ਲਿਆ ਉਹਨੂੰ, ਘੇਰ ਲਿਆ, ਆ ਗਿਆ ਦੋ ਤਿੰਨ ਜਣੇ। ਹਾਂਜੀ, ਆ ਲੈ ਫੇਰ ਭੱਜਾ ਜਾਂਦਾ ਇਹ। ਉਹ ਦੇਖ ਸਾਡਾ ਛੋਟਾ ਸ਼ੈਤਾਨ, ਉਹ ਗੇਟਾਂ 'ਚ ਖੜ੍ਹਾ ਛੋਟਾ, ਭੱਜ ਗਿਆ ਅੰਦਰ ਨੂੰ। ਇਹ ਲੈ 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 ਲੈ, ਇਹ ਲੈ ਪਿਚਕਾਰੀ ਲੈ ਕੇ ਭੱਜਿਆ ਉਹ ਆ ਗਿਆ। ਕੋਈ ਪਤਾ ਨਹੀਂ ਲੱਗਦਾ ਕੌਣ ਕਿਹਦੇ ਨਾਲ ਦਾ, ਕੌਣ ਕਿਹਦੇ ਨਾਲ ਦਾ, ਸਭ ਇੱਕ ਦੂਜੇ ਨੂੰ ਭਰੀ ਜਾਂਦੇ ਆ ਮੌਕਾ ਦੇਖ ਕੇ ਬਸ। ਕੋਈ ਮਤਲਬ ਨਹੀਂ ਇੱਥੇ ਕੌਣ, ਇੱਥੇ ਕੋਈ ਖਿਡਾਰੀ ਇੱਕ ਦੂਜੇ ਦੇ ਨਾਲ ਦਾ ਨਹੀਂ ਗਾ। ਸਭ ਜਿਹੜੇ ਦੇਖਦੇ ਆ ਬਸ ਜਿਹਨੂੰ ਫੜ ਲੈਂਦੇ ਆ ਉਹਦੇ ਦੁਆਲੇ ਹੋ ਜਾਂਦੇ ਆ। ਇਹ ਤਿਉਹਾਰ ਹੀ ਇਹੋ ਜਿਹਾ ਜੀ। ਹੋਲੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਜਿੰਨੇ ਵੀ ਹੈਗੇ ਆ। ਸੋ ਇੱਕ ਹੋਰ ਬੇਨਤੀ ਹੈ ਕਿ ਨਾਲ ਦੀ ਨਾਲ ਚਲੋ ਚੱਲਦੀ ਚੱਲਦੀ ਸ਼ੇਅਰ ਵੀ ਕਰ ਦਿਓ। ਅਤੇ ਇੱਕ ਬੇਨਤੀ ਆ ਕਿ ਕਿਸੇ ਨੇ ਵੀ ਪੱਕਾ ਰੰਗ ਨਾ ਯੂਜ਼ ਕਰੋ, ਮਿਹਰਬਾਨੀ, ਪੱਕਾ ਰੰਗ ਨਾ ਵਰਤੋ, ਕਿਉਂਕਿ ਪੱਕੇ ਰੰਗ 'ਚ ਕੈਮੀਕਲ ਹੁੰਦੇ ਆ। ਕੈਮੀਕਲ ਦੇ ਨਾਲ ਫਿਰ ਜਦੋਂ ਅੱਖਾਂ 'ਚ ਪੈ ਜਾਂਦੇ ਆ, ਫਿਰ ਮਤਲਬ ਖਰਾਬ ਹੋਣ ਦਾ ਡਰ ਆ, ਅੱਖਾਂ 'ਚ ਨਾ ਪਾਓ। ਕੱਚੇ ਰੰਗਾਂ ਅੱਗੇ ਬਹੁਤ ਪਹਿਲਾਂ ਤੋਂ ਹੀ ਆਉਂਦੇ ਆ, ਚਲੋ ਇਹ ਕੋਈ ਨਵਾਂ ਤਿਉਹਾਰ ਨਹੀਂ, ਪਹਿਲਾਂ ਤੋਂ ਰੰਗਾਂ ਨਾਲ ਹੀ ਖੇਡਦੇ ਆਏ ਸਾਰੇ ਜਣੇ, ਪਰ ਕੈਮੀਕਲ ਦੇ ਰੰਗਾਂ ਤੋਂ ਬਚੋ, ਠੀਕ ਹੈ ਨਾ। ਥੋੜ੍ਹਾ ਲਿਆਓ, ਕੱਚਾ ਰੰਗ ਲਿਆਓ, ਕੈਮੀਕਲ ਵਾਲਾ ਰੰਗ ਨਾ ਲਿਆਓ। ਅਤੇ ਆਹ ਲਓ।